ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ punjab cabinet ਦੇ ਨਾਲ। ਜੀ ਹਾਂ, ਮੁੱਖ ਮੰਤਰੀ ਮਾਨ ਦੇ ਵੱਲੋਂ ਕੈਬਨਿਟ ਦੀ ਮੀਟਿੰਗ ਸੱਦ ਲਈ ਗਈ ਹੈ। ਜੀ ਹਾਂ, ਅੱਜ ਲਗਭਗ ਇੱਕ ਵਜੇ ਦੇ ਕਰੀਬ ਸਿਵਲ ਸਕੱਤਰੇਤ ਦੇ ਵਿੱਚ ਇਹ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਸਾਰੇ ਕੈਬਨਿਟ ਮੰਤਰੀ ਸ਼ਾਮਿਲ ਹੋਣਗੇ ਤੇ ਮੁੱਖ ਮੰਤਰੀ ਮਾਨ ਇਸ ਮੀਟਿੰਗ ਦੀ ਅਗਵਾਈ ਕਰਨਗੇ। ਤੇ ਇਸ ਦੇ ਵਿੱਚ ਕੁਝ ਏਜੰਡਿਆਂ ਦੇ ਉੱਤੇ ਖਾਸ ਤੌਰ ਤੇ ਕੰਮ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾਵਾਂ ਰਹਿਣ ਵਾਲੀਆਂ ਨੇ। ਦੱਸ ਦਈਏ ਕਿ ਜੇਲ੍ਹ ਵਿਭਾਗ ਸੰਬੰਧੀ ਵੀ ਵੱਡੇ ਫੈਸਲੇ ਇਸ ਮੀਟਿੰਗ ਦੇ ਵਿੱਚ ਲਏ ਜਾ ਸਕਦੇ ਨੇ। ਤੇ ਦੂਜੇ ਪਾਸੇ ਯੁੱਧ ਨਸ਼ੇ ਦੇ ਵਿਰੁੱਧ, ਹਾਲਾਂਕਿ ਪਹਿਲਾਂ ਇੱਕ ਮਿਤੀ ਦਿੱਤੀ ਗਈ ਸੀ, ਉਸ ਦੇ ਚੱਲਦੇ ਹਾਲੇ ਤੱਕ ਕੋਈ ਨਤੀਜਾ ਜਿਹੜਾ ਪੂਰਨ ਤੌਰ ਤੇ ਸਾਹਮਣੇ ਨਹੀਂ ਆਇਆ, ਜਿਸ ਦੇ ਚੱਲਦੇ ਯੁੱਧ ਨਸ਼ੇ ਦੇ ਵਿਰੁੱਧ ਦੀ ਮੁਹਿੰਮ ਨੂੰ ਵੀ ਤੇਜ਼ ਕੀਤਾ ਜਾ ਸਕਦਾ ਹੈ। ਇਸ ਮੀਟਿੰਗ ਦੇ ਵਿੱਚ ਉਸ ਨੂੰ ਲੈ ਕੇ ਵੀ ਕੋਈ ਨਵੀਂ ਰਣਨੀਤੀ ਬਣਾਈ ਜਾਵੇਗੀ। ਉਸ ਦੇ ਨਾਲ ਹੀ ਪੰਜਾਬ ਦੇ ਉਦਯੋਗਾਂ ਦੇ ਸੰਬੰਧੀ ਵੀ ਵੱਡੇ ਫੈਸਲੇ ਲਏ ਜਾਣਗੇ। ਜੀ ਹਾਂ, ਉਦਯੋਗਪਤੀਆਂ ਨੂੰ ਵੀ ਕੋਈ ਵੱਡਾ ਮੁਨਾਫਾ ਇਸ ਮੀਟਿੰਗ ਦਾ ਹੋ ਸਕਦਾ ਹੈ। ਉਸ ਦੇ ਨਾਲ ਜੇ ਜ਼ਿਕਰ ਕਰ ਲਈਏ ਤਾਂ ਜੋ ਪੰਜਾਬ ਉਦਯੋਗ ਕ੍ਰਾਂਤੀ ਚੱਲ ਰਹੀ ਹੈ, ਉਸ ਨੂੰ ਵੀ ਤੇਜ਼ ਕੀਤਾ ਜਾ ਸਕਦਾ ਹੈ, ਉਸ ਤੇ ਵੀ ਚਰਚਾਵਾਂ ਰਹਿਣਗੀਆਂ। ਇਸ ਤੋਂ ਬਿਨਾਂ ਕਿਤੇ ਨਾ ਕਿਤੇ ਚਰਚਾ ਪਾਣੀ ਦੇ ਮੁੱਦੇ ਨੂੰ ਲੈ ਕੇ ਵੀ ਰਹਿ ਸਕਦੀ ਹੈ। ਪਰ ਉਸ ਦੇ ਨਾਲ ਹੀ ਹੋਰ ਕਿਹੜੀਆਂ ਗੱਲਾਂ ਦੇ ਉੱਤੇ ਅੱਜ ਦੀ ਮੀਟਿੰਗ ਰਹਿਣ ਵਾਲੀ ਹੈ, ਕਿਹੜੇ-ਕਿਹੜੇ ਵਰਗਾਂ ਨੂੰ ਇਸ ਦਾ ਫਾਇਦਾ ਹੋਣ ਵਾਲਾ, ਇਹ ਦੇਖਣਾ ਜ਼ਰੂਰ ਅਹਿਮ ਰਹੇਗਾ, ਕਿਉਂਕਿ ਜਦੋਂ ਵੀ ਕੈਬਨਿਟ ਮੀਟਿੰਗ ਹੁੰਦੀ ਹੈ, ਸਾਰੇ ਵਰਗਾਂ ਦੀ ਨਜ਼ਰ ਇਸ ਮੀਟਿੰਗ ਦੇ ਉੱਤੇ ਬਣੀ ਹੁੰਦੀ ਹੈ, ਕਿਉਂਕਿ ਹਰ ਵਰਗ ਨੂੰ ਇਹ ਉਮੀਦ ਹੁੰਦੀ ਹੈ ਕਿ ਸਾਨੂੰ ਕੋਈ ਫਾਇਦਾ ਇਹ punjab cabinet ਦੀ ਮੀਟਿੰਗ ਦੇ ਕੇ ਜਾਵੇਗੀ। ਤਾਂ ਲਗਭਗ ਇੱਕ ਵਜੇ ਦੇ ਕਰੀਬ ਇਹ ਮੀਟਿੰਗ ਹੋਵੇਗੀ, ਇਹਨਾਂ ਮੁੱਦਿਆਂ ਦੇ ਉੱਤੇ ਚਰਚਾਵਾਂ ਹੋਣਗੀਆਂ। ਇਸ ਤੋਂ ਬਿਨਾਂ ਵੀ ਕੋਈ ਵੱਡਾ ਫੈਸਲਾ ਇਸ ਮੀਟਿੰਗ ਦੇ ਵਿੱਚ ਲਿਆ ਜਾ ਸਕਦਾ ਹੈ।